ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੁਖਦੇਵ ਸਿੰਘ ਹੋਣਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣੀ ਕਰਦੇ ਆ। ਪਹਿਲਾਂ ਵੀ ਬਹੁਤ ਸਾਰੇ ਪਸ਼ੂ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ ਦੋਸਤੋ। ਜਦੋਂ ਵੀ ਨਵਾਂ ਪਸ਼ੂ ਇਸ ਕਿੱਲੇ ਤੇ, ਇਸ ਫਾਰਮ ਤੇ ਆਉਂਦਾ ਤੇ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਈਦਾ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਤੁਸੀਂ ਸਾਹਮਣੇ ਦੇਖ ਰਹੇ ਜੇ, ਦੋ ਸੂਈਆਂ ਸਵਾਈਆਂ ਤੇ ਦੋ ਹੀ ਗੱਭਣ। ਇੱਕ ਬਹੁਤ ਖੂਬਸੂਰਤ ਚੰਗੀ ਜਰਸੀ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾ ਦਿਆਂਗੇ। ਤੇ ਬਾਕੀ ਓਵਰਆਲ ਜਿੰਨਾ ਮਾਲ ਦੋਸਤੋ, ਜੇਕਰ ਤਿੰਨਾਂ ਵਹਿੜਾਂ ਦੀ ਗੱਲ ਕਰ ਲਈਏ, ਕ੍ਰੋਸ ਅੰਗ ਦੇ ਵਿੱਚ ਵਹਿੜਾਂ ਨੇ, ਦੋ ਗੱਭਣ ਵਹਿੜਾਂ ਤੇ ਦੋ ਸੂਈਆਂ ਸਵਾਈਆਂ। ਅੱਜ ਤਰੀਕ 26 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਦੋਸਤੋ ਕੋਈ ਸ਼ਾਮ ਦੇ 4:30 ਵਜੇ ਦਾ। ਸੋ ਬਾਕੀ ਇੱਕ ਫਸਟਲੀ ਰਿਕੁਐਸਟ ਹੁੰਦੀ ਹੈ ਆਪਣੀ ਸਾਰੇ ਭੈਣ ਭਰਾਵਾਂ ਨੂੰ, ਜਿਹੜਾ ਵੀ ਪਸ਼ੂ ਸੂਇਆ ਸਵਾਇਆ ਉਹਨੂੰ ਦੋ ਟਾਈਮ ਚੋਲੋ। ਗੱਭਣ ਪਸ਼ੂ ਆਪਣਾ ਚੌ ਥਣਾਂ ਦਾ ਤਿੱਪ ਕੇ ਤਸੱਲੀ ਆ, ਉਹ ਵੀ ਯਕੀਨੀ ਬਣਾ ਲਿਆ ਕਰੋ, ਠੀਕ ਆ ਜੀ। ਕਿਉਂ ਪਸ਼ੂ ਵਪਾਰ ਦਾ ਕਿੱਤਾ ਦੋਸਤੋ, ਅੱਗੇ ਮੇਰਾ ਭੈਣ ਭਰਾ ਕੋਈ ਵੀ ਲੈ ਕੇ ਜਾਂਦਾ ਐਨੀਮਲ ਤੇ ਆਪਣੀ ਜਿਹੜੀ ਦੋਸਤੋ ਤਸੱਲੀ ਜ਼ਰੂਰ ਕਰਿਆ ਕਰੋ। ਤੇ ਪਿੰਡ ਪਨਗੋਟੇ ਦੇ ਨਾਲ ਲੱਗਦੇ ਪਿੰਡ ਦਦੇਹਰ ਸਾਹਿਬ ਨਦੌਰ, ਇੱਕ ਪਾਸੇ ਪੱਟੀ ਤਕਰੀਬਨ ਕੋਈ 3-4 ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ ਵੀਰ ਸੁਖਦੇਵ ਸਿੰਘ ਉਹਨਾਂ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ ਭਾਜੀ, ਕਾਇਮ ਸਿਹਤਾਂ।
ਪੂਰੀ ਕਿਰਪਾ ਜੀ ਗੁਰੂ ਰਾਮਦਾਸ ਪਾਤਸ਼ਾਹ ਦੀ।
ਅੱਛਾ ਵੀਰ ਸੁਖਦੇਵ, ਅੱਜ ਜਿੱਦਾਂ ਤੁਸੀਂ ਪਸ਼ੂ ਲੈ ਕੇ ਆਂਦੇ ਆ ਚਾਰ ਆਪਣੇ ਕੋਲ, ਦੋ ਗੱਭਣ ਤੇ ਦੋ ਸੂਏ ਸਵਾਏ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀਆਂ ਸੂਈਆਂ ਵਹਿੜਾਂ ਤਕਰੀਬਨ ਕੋਈ ਹਫ਼ਤੇ ਖੰਡ, ਹਫ਼ਤੇ ਦੇ ਵਿੱਚ ਵਿੱਚ ਹੀ ਆ।
ਹਾਂਜੀ, ਇਹ ਜਿਹੜੀ ਕਾਲੀ ਵਹਿੜ ਹੈ ਜੀ ਪਲੂਣ, ਇਹ ਪੰਜਵੇਂ ਕੁ ਦਿਨ ਦੀ ਆਈ ਸੂਈ ਹੈ, ਚਾਰ ਦੰਦ ਦਾ।
ਹਾਂਜੀ, ਠੀਕ ਹੈ ਜੀ।
ਤੇ ਜਿਹੜੀ ਇਹ ਦੂਸਰਾ ਸੂਆ ਵਾ, ਇਹਨੂੰ ਅੱਜ ਕੋਈ 6 ਦਿਨ ਹੋ ਗਏ ਸੂਈ ਨੂੰ।
ਜੀ, ਠੀਕ ਹੈ ਜੀ।
ਹਾਂਜੀ, ਜਰਸੀ ਦੇ ਸੰਧੂ ਸਾਹਿਬ ਜਿਸ ਤਰ੍ਹਾਂ ਮੈਂ ਤੁਹਾਨੂੰ ਚੇਚਾ ਜਿਹੜਾ ਆ ਜਰਸੀ ਦਾ ਕਰਕੇ ਹੀ ਸੱਦਿਆ ਵਾ।
ਤੇ ਜਰਸੀ ਗੱਭਣ ਆ ਗਈ ਹੈ। ਹਾਂਜੀ,
ਇਹ ਕਹਿੰਦੇ ਵੇਖ ਲਓ ਵੀ ਰੱਬ ਨੇ ਰੰਗ ਵੀ ਜਿਹੜਾ ਵਾ ਉਹ ਬਹਿ ਕੇ ਇਹਦਾ ਪ੍ਰਮਾਤਮਾ ਵਾਲੀ ਤਰ੍ਹਾਂ ਕਹਿ ਸਕਦੇ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹਨੂੰ ਥਣ ਕਿੱਡਾ ਚੰਗਾ ਲਾਇਆ ਵਾ।
ਹਾਂ ਹਾਂ, ਮੈਂ ਨਾ ਵੀ ਲੈ ਗੱਲ ਹੀ ਪਰ ਇਹਦੀ ਹੋਈ ਪਈ ਹੈ, ਠੀਕ ਹੈ ਜੀ।
ਹਾਂਜੀ, ਇਹ ਪਰੇ ਹੋਈ ਪਈ ਆ। ਹਾਂਜੀ ਹਾਂਜੀ ਹਾਂਜੀ, ਮੱਝਾਂ
ਮੱਝਾਂ ਦਾ ਥਣ ਆ ਦੋਸਤੋ, ਜਰਸੀ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤੇ ਵੀਰ ਸੁਖਦੇਵ, ਸੂਆ ਦੂਜਾ ਕਿ ਤੀਜਾ?
ਸੂਆ ਤੀਜਾ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ
ਲਿਆਓ ਵੀ ਇੱਧਰ ਦੋਸਤੋ, ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾਉਣੀ ਆ ਤੀਜਾ ਸੂਆ।
ਹਾਂਜੀ,
ਤੇ ਦਿਨ ਤਕਰੀਬਨ ਤਿਆਰੀ ਕਰੀ ਬੈਠੀ ਹੈ, ਵੈਸੇ ਆਲਮੋਸਟ ਕੰਪਲੀਟ ਹੀ ਹੈ, ਲੈ ਜੂ ਕੋਈ 2-3 ਦਿਨ ਉੱਪਰ।
ਬਾਜੀ 2-3 ਦਿਨ ਸੰਧੂ ਸਾਹਿਬ ਲੈ ਜੂਗੀ, ਜਿੰਨਾ ਵੀ ਆਪਾਂ ਤੇ ਕਹਿੰਦੇ ਲੈ ਜੇ ਕਰਮਾਂ ਵਾਲੀ 2 ਤੋਂ 3 ਦਿਨ ਲੈ ਜੇ।
ਆਹ ਦੇਖੋ ਜੀ,
ਬਹੁਤ ਹੀ ਪਿਆਰੇ ਅੰਗ ਪੱਖ ਕਰਮਾਂ ਵਾਲੀ ਨੂੰ ਲਾਏ ਆ।
ਅਡਰ ਸਾਈਜ਼ ਦੋਸਤੋ ਬਹੁਤ ਸੋਹਣਾ, ਮੁੱਢ ਤੋਂ ਚੌਰਸ ਲੇਵਾ ਹੈ।
ਹਾਂਜੀ, ਇਹ ਬੰਨੇ ਵਿਖਾਓ ਸੰਧੂ ਸਾਹਿਬ ਕਰਾਂ।
ਤੇ ਇੱਧਰ ਵਿਰਲਾ ਵੰਡਾ ਕਰੋ ਚੈੱਕ, ਸਪੇਸ ਗਾਇਬ ਆਪਸੀ ਥਣਾਂ ਦਾ ਬਾ ਕਮਾਲ।
ਹਾਂਜੀ ਹਾਂਜੀ ਹਾਂਜੀ,
ਤੇ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਹਾਈਟ ਜਿੱਦਾਂ ਕਿ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਮੀਡੀਅਮ ਹਾਈਟ ਦੇ ਵਿੱਚ ਆ। ਭਾਂਡਾ ਭੁੰਡਾ ਚੰਗਾ ਬਣਤਰ ਦਾ, ਠੀਕ ਆ ਜੀ। ਭਾਂਡਾ ਭੁੰਡਾ ਬਹੁਤ ਸੋਹਣਾ ਥੱਲਿਓਂ, ਠੀਕ ਆ ਜੀ।
ਬਹੁਤ
ਜਿੰਨਾ ਵੀ ਤੁਸੀਂ ਵੇਖ ਸਕਦੇ ਜੀ, ਬਿਲਕੁਲ ਫਿਕਸ ਹਵਾਨਾ ਚੱਡਾ। ਤੇ ਬਾਕੀ ਅੱਗੇ ਆਉਣ ਵਾਲੇ ਸਮੇਂ ਤੇ ਛੱਡ ਦਿੰਦੇ ਆ ਦੋਸਤੋ, ਦੁੱਧ ਵੀ ਚੰਗਾ ਚਵਾਜੂ ਕਰਮ ਵਾਲੀ, ਠੀਕ ਆ।
ਚੰਗਾ ਚੰਗਾ ਸੰਧੂ ਸਾਹਿਬ।
ਹੈ ਠੰਡੀ ਧੀਰੀ ਆ। ਇੱਕ ਵਾਰੀ ਮੈਂ ਤੁਹਾਨੂੰ ਥੋੜਾ ਲਾਗਿਓਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ।
ਹਾਂਜੀ
ਇੱਧਰ ਦੇਖਿਆ ਜੀ,
ਕੋਈ ਸੰਧੂ ਸਾਹਿਬ ਕੋਈ ਜਿਹਨੂੰ ਗੱਲ ਕਹਿਣ ਵਾਲੀ ਨਹੀਂ ਕਿ।
ਹਾਂਜੀ ਹਾਂਜੀ।
ਆ ਇਸ ਤਰ੍ਹਾਂ ਦਾ ਥਣ ਪਿਆਰਾ ਲੱਗਾ ਵਾ, ਹੱਥ ਦੀ ਚਵਾਈ ਵਾਲਾ। ਚਾਹੇ ਕੋਈ ਜਿਸ ਤਰ੍ਹਾਂ ਬੱਚੇ ਚੋ ਲੈਣ, ਸਿਆਣਾ ਚੋ ਲੇ, ਬੀਬੀਆਂ ਚੋ ਲੈਣ, ਬਹੁਤ ਸੋਹਣਾ ਥਣ ਲੱਗਾ ਵਾ, ਮਤਲਬ ਹੱਥ ਦੀ ਚਵਾਈ ਵਾਲਾ।
ਬਿਲਕੁਲ ਜੀ।
ਜੀ ਕਰਦਾ ਕੋਈ ਵੰਗਾ ਪਾ ਲੇ, ਐ ਹੀ ਨਹੀਂ ਕਰਮਾਂ ਵਾਲੀ ਹਿਲਦੀ, ਇੰਨੀਆਂ ਸੀਲੀਆਂ ਆ ਕੇ।
ਹਾਂ। ਲਓ ਵੀ ਆ ਮੂੰਹ ਮੱਥੇ ਤੋਂ ਇੱਕ ਵਾਰੀ ਤੁਹਾਨੂੰ ਆਪਾਂ ਲਾ ਕੇ ਦਿਖਾ ਦਿੰਦੇ ਆ, ਠੀਕ ਆ ਜੀ। ਬੂਥੀ ਬਾਥੀ ਕਰੋ ਚੈੱਕ।
ਹਾਂਜੀ।
ਆਹ ਦੇਖੋ ਜੀ। ਸੋ ਜਿੰਨੀ ਵੀ ਆ ਵੈੜ ਸਾਰੀ ਬਾਕਮਾਲ ਆ।
ਹਾਂਜੀ।
ਸੋ ਤਿੱਪਣ ਤੁੱਪਣ ਦੀ ਇੱਕ ਨੰਬਰ ਆ, ਮੇਰਾ ਭਰਾ ਜਿੱਦਾਂ ਮਰਜ਼ੀ ਆਪ ਵੀ ਆਪਣੀ ਤਸੱਲੀ ਕਰਕੇ ਲੈ ਜਾਓ।
ਹਾਂਜੀ।
ਤੇ ਫਿਰ ਸੁਖਦੇਵ ਇਹਦੀ ਕੀ ਡਿਮਾਂਡ ਕਰਦਾ?
ਇਹ ਸੰਧੂ ਸਾਹਿਬ ਡਿਮਾਂਡ ਕੋਈ ਬਹੁਤੀ ਨਹੀਂ ਰੱਖਣੀ, ਜਿਵੇਂ ਲੋਕ ਜਰਸੀਆਂ ਦਾ ਵੱਡਾ ਕਰੀ ਜਾਂਦੇ, ਪਰ ਆਪਾਂ ਤੈਨੂੰ ਪਤਾ ਵੀ ਹਰੇਕ ਵਾਰੀ ਆਪਣਾ 2-400 ਦੀ ਗੇਮ ਹੁੰਦੀ ਆ।
ਹਾਂਜੀ।
2-4 ਹਜ਼ਾਰ ਲਿਆ ਤੇ ਗਾਂਹ ਚਲੇਗਾ, ਪਸ਼ੂ ਆਉਣਾ ਤੇ ਆਂਦਾ ਜਾਂਦਾ ਹੀ ਸੋਹਣਾ ਲੱਗਦਾ ਵਾ।
ਆ ਬਿਲਕੁਲ ਵੀਰ।
ਹਾਂਜੀ ਹਾਂਜੀ।
ਦੇ ਦਈਏ ਕਿੰਨੇ ਦੀ ਹਾਂ ਨਾ?
ਸੰਧੂ ਸਾਹਿਬ ਇਹ 55,000 ਦੀ ਦੇਣੀ ਆ ਆਪਾਂ।
55 ਦੀ,
1000 ਵਿੱਚੋਂ ਮਾਨ ਕਰਨਾ, 54,000 ਦੀ ਦੇਣੀ ਆ।
54 ਦੀ।
ਹਾਂਜੀ।
ਲਓ ਵੀ ਦੋਸਤੋ, 54,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਭਰਿਆ ਭਾਂਡਾ, ਅੱਗੇ ਸੇਵਾ ਚੰਗੀ ਰਹੀ ਤੇ ਦੁੱਧ ਕਰਮ ਵਾਲੀ, ਠੀਕ ਹੈ ਜੀ, ਲਹਿਰਾ ਬਹਿਰਾ ਕਰ ਦੇਊਗੀ, ਠੀਕ ਆ। ਬਾਕੀ ਵੱਛੀ ਬੜੀ ਚੰਗੀ ਆ, ਰੰਗ ਰੁੰਗ ਬਹੁਤ ਸੋਹਣਾ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਫੈਸ਼ਨ ਫੂਸ਼ਨ ਬਹੁਤ ਆ ਵੈੜ ਦਾ। ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਤਸੱਲੀ ਕਰ ਲਿਓ। ਇੱਕ ਗੱਬਣ ਵੈੜ ਤੁਹਾਨੂੰ ਦਿਖਾਉਣੇ ਆ, ਸੈਕਿੰਡ ਨੰਬਰ ਤੇ ਆ।
ਨਹੀਂ, ਇਹ ਸੂਈ ਜੀ।
ਇਹ ਸੂਈ ਆ ਵੀਰ?
ਹਾਂਜੀ।
ਇਹ ਸੂਈ ਆ ਸੈਕਿੰਡ ਨੰਬਰ ਤੇ।
ਇਹਦਾ ਮਗਰ ਵੱਛਾ ਜੀ।
ਠੀਕ ਹੈ ਜੀ।
ਇਹਨੂੰ ਸੂਈ ਨੂੰ ਅੱਜ 6 ਦਿਨ ਹੋ ਗਏ ਜੀ।
ਅੱਛਾ ਵੀਰ, ਇਹਦਾ ਸੂਆ ਕਿਵੇਂ ਆ?
ਹਾਂਜੀ ਹਾਂਜੀ। ਸੂਆ ਦੂਜਾ ਜੀ, ਇਹ 12 ਕਿਲੋ ਦੁੱਧ ਇਸ ਟਾਈਮ ਇਹ ਥੱਲੇ ਜਿਹੜਾ ਵਾ ਮੌਜੂਦ ਆ ਇਸ ਟਾਈਮ।
ਠੀਕ ਹੈ ਜੀ। ਲਓ ਵੀ ਦੋਸਤੋ, 12 ਕਿਲੋ ਦੁੱਧ।
ਮਤਲਬ ਆਪਾਂ ਉਹ ਗੱਲ ਸੰਧੂ ਸਾਹਿਬ ਕਰਦੇ ਨੇ ਜਿਹੜਾ ਅੱਜ ਵਾ।
ਠੀਕ ਹੈ ਜੀ।
ਹਾਂਜੀ।
ਅੱਜ ਸੂਈ ਨੂੰ ਹਫਤਾ ਹੋ ਗਿਆ।
ਹਫਤਾ ਜੀ, ਪੂਰੇ 6 ਦਿਨ ਹੋ ਗਏ ਸੂਈ।
ਲਓ ਜੀ, ਮਗਰ ਵੱਛਾ, ਹਫਤੇ ਕੁ ਦੀ ਸੂਈ ਆ ਤੇ ਨੈਟ ਜਿਹੜਾ ਦੁੱਧ ਇਹਦੇ ਥੱਲੇ 12 ਕਿਲੋ ਆ, ਠੀਕ ਹੈ ਜੀ।
ਅੱਜ ਮਿਣਤੀ ਵਾਲਾ ਜੀ।
ਆਹ ਦੇਖੋ ਜੀ, ਜਿਹੜਾ ਕਿਸੇ ਭੈਣ ਭਰਾ ਸੱਜਣ ਵੀਰ ਨੇ ਬਿਲਕੁਲ ਪਸਮਾ ਕੇ ਤੇ ਬਾਲਟੀ ਭਾਂਡਾ ਲੈ ਕੇ ਥੱਲੇ ਬਹਿ ਜਾਣਾ ਤੇ ਭਾਂਡੇ 'ਚ ਪੈਂਦਾ ਦੁੱਧ ਜਿਹੜਾ, ਠੀਕ ਆ ਜੀ।
ਬਹਿ ਜਾਣਾ ਜੀ ਦੋ ਟਾਈਮ ਜੀ। ਆਪਣਾ ਹਰ ਵਾਰੀ ਸੰਧੂ ਸਾਹਿਬ ਹੁੰਦਾ ਵੀ ਦੋ ਟਾਈਮ ਤਿੰਨ ਟਾਈਮ ਕੋਈ ਭੈਣ ਭਰਾ ਚੁਆਈ ਕਰਕੇ ਖੜੇ।
ਆ ਬਿਲਕੁਲ ਜੀ।
ਹਾਂਜੀ ਹਾਂਜੀ।
ਆਹ ਦੇਖੋ।
ਇਹ ਪੋਲੀਆਂ ਹੁੰਦੀਆਂ ਚਵਾਈ 'ਚ ਵਿਖਾਵਾ ਕਰ ਦਿੰਦੀ 17 ਦਾ, 14 ਦਾ, 15 ਦਾ, ਪਰ ਆਪਾਂ ਉਹ ਜਿਹੜਾ ਠੰਡਾ ਦੁੱਧ 12 ਕਿਲੋ ਆ।
ਠੀਕ ਆ ਵੀਰ, ਠੀਕ ਆ।
ਹਾਂਜੀ ਹਾਂਜੀ।
ਬਾਕੀ ਥਣ ਥੁਣ ਬਹੁਤ ਸੋਹਣਾ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲਾਗੇ ਵੀ ਦਿਖਾ ਦਿੰਦੇ ਆ। ਇੱਧਰ ਕਰਿਓ ਚੈੱਕ।
ਹਾਂਜੀ। ਪੋਲੀ ਚਵਾ ਚਵਾ।
ਆਹ ਦੇਖੋ, ਬਹੁਤ ਸੋਹਣਾ, ਠੀਕ ਆ ਜੀ। ਸੋ ਚੰਗੀ ਵੈੜ ਆ ਦੋਸਤੋ, ਕ੍ਰੋਸ ਆਂਗਾ, ਠੀਕ ਆ।
ਹਾਂਜੀ।
ਹਫਤੇ ਕੁ ਦੀ ਸੂਈ ਆ, ਵਿਰਲ ਵਾਟ ਚੰਗੀ ਆਪਸੀ ਥਣਾਂ ਦੀ। ਤੇ ਵੀਰ,
ਠੰਡੀ ਬੜੀ ਆ ਸੰਧੂ ਸਾਹਿਬ, ਇਹ ਨਹੀਂ ਵੀ ਕੋਈ ਕਰਮ ਵਾਲੀ ਨੇ ਭੱਜੀ ਫਿਰਨਾ, ਜੂੜ ਪਾ ਲਓ ਨਾ ਪਾ ਲਓ, ਕੋਈ ਕਰਮ ਵਾਲੀ ਨੂੰ ਵਿਚਾਰ ਨਹੀਂ।
ਹਾਂਜੀ ਵੀਰ ਸੁਖਦੇਵ, ਇਹ ਕੀ ਮੁੱਲ ਕਰਦਾ, ਕਿੰਨੇ ਦੀ ਦੇ ਦਈਏ?
ਇਹ ਸੰਧੂ ਸਾਹਿਬ ਇਹਦਾ ਆਪਾਂ 50,000 ਮੁੱਲ ਕਰਨਾ ਤੇ 2000 ਮਾਨ 48,000 ਦੀ ਦੇ ਦੇਣੀ ਆ।
ਹਾਂਜੀ, 48 ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ 48,000 ਦੀ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ ਅੱਜ, ਠੀਕ ਆ ਜੀ। ਤੇ ਬਾਕੀ ਮੂੰਹ ਮੱਥੇ ਦੀ ਤੁਹਾਨੂੰ ਪ੍ਰੋਪਰ ਦਿਖਾਤੀ ਆ।
ਹਾਂਜੀ।
ਸੂਇਆਂ ਦੇ ਵਿੱਚ ਮੇਰਾ ਵੀਰ ਕੋਈ ਤੀਜਾ ਕਿ ਦੱਸਿਆ ਸੁਖਦੇਵ?
ਤੇ ਜੇ ਸੂਏ ਸੂਈ ਹੈ ਜੀ।
ਤੀਜਾ ਸੂਆ ਸੂਈ ਆ, ਠੀਕ ਆ। ਬੱਚਾ ਇਹਦਾ ਬੱਚਾ ਦਿਖਾ ਦਈਏ, ਇਹੋ ਹੀ ਹੈ।
ਬੱਚਾ ਉਹ ਅੱਛਾ ਜੀ ਪਰਲੇ ਬੰਨੇ ਵਾਲਾ।
ਠੀਕ ਆ ਜੀ। ਲਓ ਜੀ, ਆ ਬੱਚਾ, ਠੀਕ ਆ ਜੀ।
ਹਾਂਜੀ।
ਬੱਚਾ ਮਗਰ ਆ, ਬਿਲਕੁਲ ਲਾਲ ਤੇ ਚਿੱਟੀ ਡੱਬੀ ਆ, ਠੀਕ ਆ ਜੀ। ਆਹ ਵੇਖੋ ਜੀ, ਲਾਲ ਤੇ ਚਿੱਟਾ ਰੰਗ ਪ੍ਰਿੰਟ ਆ।
ਤੇ 12 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਬਾਕੀ ਮੇਰਾ ਵੀਰ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲਿਆ ਜੇ, ਠੀਕ ਆ ਜੀ।
ਹਾਜ਼ਰ ਜੀ ਹਾਜ਼ਰ।
ਸੂਈ ਸਵਾਈ ਵੈੜ ਆ ਤੇ ਬਿਲਕੁਲ 48,000 ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਆ। ਅੱਗੇ ਨੈਕਸਟ ਆਪਾਂ ਤੁਹਾਨੂੰ ਇੱਕ ਹੋਰ ਵੱਛੀ ਦਿਖਾਉਣੇ ਆ, ਜਿਵੇਂ ਉਹ ਕਹਿ ਦਿੰਦੇ ਨਾ ਵੀ ਬਿਲਕੁਲ ਸੱਪ ਵਰਗਾ ਕਾਲਾ ਰੰਗ, ਐਨ ਬਿਲਕੁਲ ਬਲੈਕ ਜੈਡ।
ਹਾਂਜੀ ਹਾਂਜੀ, ਰੰਗ ਜੀ।
ਤੇ ਥੱਲੇ ਲੇਵੇ ਤੇ ਦੋਸਤੋ ਥੋੜਾ ਜਿਹਾ ਤੁਹਾਨੂੰ ਹਵਾਨੇ ਤੇ ਸਪੋਰਟ ਮਿਲੂਗਾ ਵਾਈਟ ਤੇ ਕੁਝ ਕੁ ਝਾਲਰ ਤੇ, ਠੀਕ ਆ ਜੀ। ਬਾਕੀ
ਇਹ ਪਲੂਣ ਆ ਸੰਧੂ ਸਾਹਿਬ, ਚਾਰ ਦੰਦ ਚੌਗੀ ਵੈੜ ਆ, ਮੂੰਹ ਦੰਦ ਦੀ ਚੌਗੀ ਆ ਜੀ।
ਇਹ ਚੌਕੀ ਮੂੰਹੋਂ ਦੰਦੀ ਐਨ ਕਨਫਰਮ ਆ ਵੀਰ ਸੁਖਦੇਵ।
ਹਾਂਜੀ, ਐ ਪਾਸ ਕੀਤੀ ਆ ਜੀ। ਆਹ ਮਗਰ ਦੇ ਵੱਛੀ ਆ, ਅੱਜ ਪੰਜਵੇਂ ਕੁ ਦਿਨ ਦੀ ਸੂਈ ਆ, ਇਸ ਟਾਈਮ ਇਹ 14 ਕਿਲੋ ਤੇ ਚੱਲ ਰਹੀ ਆ।
ਓਕੇ, ਠੀਕ ਹੈ ਜੀ। ਲਓ ਜੀ, 5 ਕੁ ਦਿਨ ਦਾ ਸਮਾਂ ਤੇ 14 ਕਿਲੋ ਤੋਂ ਸਟਾਰਟਿੰਗ ਆ।
ਹਾਂਜੀ
ਤੇ ਮੂੰਹੋਂ ਦੰਦੀ ਤੁਹਾਨੂੰ ਦੱਸ ਹੀ ਦਿੱਤਾ ਚੌਕੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਆਹ ਦੇਖੋ ਵੱਛੀ ਦਾ ਸੁਹਾਪਣ ਦੇਖੋ, ਕੱਦ ਕਾਠ ਕਰੋ ਚੈੱਕ, ਠੀਕ ਆ ਜੀ। ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਵੈਸੇ ਇਧਰ ਤੋੜ ਕੇ ਵੀ ਤੁਹਾਨੂੰ ਜਦੋਂ ਆਪਾਂ ਦਿਖਾਈ ਪਤਾ ਲੱਗ ਜਾਣੀ ਗੱਲਬਾਤ।
ਥੋੜਾ ਕਾਹ ਪੈਂਦੀ ਆ ਖਬਰੋਤ।
ਆਹ ਦੇਖੋ ਜੀ, ਬਿਲਕੁਲ ਨਵਾਂ ਅੰਗ ਤੇ ਮਗਰ ਵੱਛੀ।
ਹਾਂਜੀ
ਆਹ ਦੇਖੋ, ਠੀਕ ਹੈ ਜੀ, ਬਹੁਤ ਖੂਬਸੂਰਤ ਉੱਡ ਜੂ ਉੱਡ ਜੂ ਕਰਦੀ ਹੈ ਕਰਮਾਂ ਵਾਲੀ, ਠੀਕ ਹੈ ਜੀ। ਬਾਕੀ ਥੱਲੇ ਲੇਵੇ ਦੀ ਬੜੀ ਖਬਰਦਾਰ ਆ ਤੇ 14 ਕਿਲੋ ਤੋਂ ਸਟਾਰਟਿੰਗ ਅੱਜ ਹਫਤੇ ਦੀ ਸੂਈ ਥੱਲੇ 14 ਕਿਲੋ ਦੁੱਧ।
ਹਾਂਜੀ,
ਤੇ ਥਣ ਦੋਸਤੋ ਅੱਜ ਜਿੰਨੀਆਂ ਵਹਿੜਾਂ ਆਪਾਂ ਤੁਹਾਨੂੰ ਦਿਖਾ ਰਹੇ ਆ, ਵੈਸੇ ਪਹਿਲਾਂ ਵੀ ਆਪਾਂ ਹਰੇਕ ਵਾਰੀ ਨੋਟ ਕਰਾ ਦਿੰਦੇ ਆ ਵੀ ਹੱਥੀ ਮੁੱਠੀ ਵਾਲਾ ਥਣ ਆ। ਇਸ ਵੱਛੀ ਦੀ ਵੀ ਜੇਕਰ ਆਪਾਂ ਗੱਲ ਕਰ ਲਈਏ ਤੇ ਵੇਖੋ ਥਣ ਵੇਖੋ ਕਰਮਾਂ ਵਾਲੀ ਨੂੰ, ਠੀਕ ਹੈ ਜੀ, ਮੁੱਠੀ ਮੁੱਠੀ ਥਣ ਲੱਗਾ। ਤੇ ਨਖੇੜ ਆਹ ਵੇਖ ਸਕਦੇ ਹੋ, ਬਿਲਕੁਲ ਦੋ ਸਾਈਡਾਂ ਤੇ ਜਿਹੜਾ ਨਿਕਲਿਆ ਹੋਇਆ ਨਖੇੜ, ਕਾਫੀ ਸੋਹਣੀ ਸਪੇਸ ਵੰਡ, ਬਹੁਤ ਸੋਹਣਾ ਕੱਦ, ਠੀਕ ਹੈ ਜੀ, ਬਹੁਤ ਸੋਹਣੀ ਹਾਈਟ ਲੈਂਥ।
ਸੰਧੂ ਸਾਹਿਬ ਬਹੁਤ ਵੱਡਾ ਕੱਦ ਕਾਠ ਆ ਵੈੜ, ਦੂਜੇ ਸੂਏ ਨੂੰ ਬਹੁਤ ਘੈਂਟ ਜਿਹੜੀ ਬਣ ਜੂਗੀ।
ਬਾਕੀ ਚੋਣ ਚਵਾ ਦੀ ਵੀਰ ਸੁਖਦੇਵ
ਬਿਲਕੁਲ ਸੰਧੂ ਸਾਹਿਬ ਕੋਈ ਲੱਤ ਨਹੀਂ ਚੁੱਕ ਕੇ ਦੂਜੇ ਥਾਂ ਰੱਖਦੀ, ਇੰਨੀ ਠੰਡੀ ਆ ਵੀ ਐਂ ਹੀ ਥਣਾਂ ਨੂੰ ਚੋਈ ਜਾਓ, ਇਹਨੂੰ ਕਰਮ ਵਾਲੇ ਨੂੰ ਵਿਚਾਰ ਥੜਾ ਬਿਲਕੁਲ ਮੋਟੀ ਮੋਟੀ ਧਾਰ ਆ ਜੀ।
ਕਿਸੇ ਰਕਮ ਦੀ ਕੋਈ ਭੂਰ ਛੱਟੇ ਵਾਲੀ ਗੱਲਬਾਤ। ਆਹ ਮੋਟੀ ਧਾਰ ਬਿਲਕੁਲ। ਤੇ ਇਹ ਵੀਰ ਸੁਖਦੇਵ ਕਿੰਨੇ ਦਾ ਗਿਫਟ ਦੇ ਦਈਏ?
ਇਹ ਸੰਧੂ ਸਾਹਿਬ 60,000 ਦੀ ਤੇ 1000 ਦਾ ਮਾਨ ਕਰਨਾ, 59,000 ਦੀ ਆਪਾਂ ਦੇ ਦੇਣੀ ਹੈ।
59,000 ਦੀ। ਲਓ ਜੀ, 59,000 ਦੀ ਦੋਸਤੋ ਇਹ ਵੱਛੀ ਤੁਹਾਨੂੰ ਮਿਲ ਜੂਗੀ ਅੱਜ। ਬਾਕੀ ਵੱਛੀ ਆਪਾਂ ਥੋੜੀ ਜਿਹੀ ਇੱਕ ਵਾਰੀ ਲਾ ਕੇ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ, ਕਿਉਂਕਿ ਦੂਰੋਂ ਨੇੜੇ ਕਿਸੇ ਵੀਰ ਨੇ ਤੁਸੀਂ ਸੌਦਾ ਕਰਨਾ। ਆਹ ਦੇਖੋ ਜੀ, ਸਪੇਸ ਵੰਡ ਕਰੋ ਚੈੱਕ, ਠੀਕ ਹੈ ਜੀ, ਉਹ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ। ਵਿਰਲਾ ਵੁਰਲਾ ਬਹੁਤ ਜ਼ਿਆਦਾ ਸੋਹਣੀਆਂ, ਠੀਕ ਹੈ ਜੀ। ਤੇ ਚੌਂ ਨੁਕਰਾਂ ਦੇ ਗੁੱਠਾਂ ਤੇ ਥਣ ਲੱਗਾ ਤੇ ਇੱਕ ਘੱਟ 60।
60,000, ਹਾਂਜੀ, 1 60 ਦੀ ਆਪਾਂ ਦੇ ਦੇਣੀ ਹੈ ਜੀ।
ਠੀਕ ਹੈ ਵੀਰ ਸੁਖਦੇਵ। ਅੱਗੇ ਨੈਕਸਟ ਆਪਣੇ ਕੋਲ ਜਿਹੜੀ ਆ ਗੱਭਣ ਆ ਗਈ ਵੀਰ,
ਇਹ ਸੰਧੂ ਸਾਹਿਬ ਆਪਣੇ ਕੋਲੇ ਗਾਂ ਜਿਹੜੀ ਆ, ਇਹ ਇਸ ਟਾਈਮ ਦੀਵਾਲੀ ਆਪਣਾ ਸੌਰੀ ਲੋਹੜੀ ਵਾਲੇ ਦਿਨ ਜਿਹੜੇ ਦਿਨ ਪੂਰੇ ਹੁੰਦੇ ਆ।
ਲੋਹੜੀ ਵਾਲੇ ਦਿਨ।
ਹਾਂਜੀ ਹਾਂਜੀ
ਲਓ ਦੋਸਤੋ, ਲੋਹੜੀ ਵਾਲੇ ਦਿਨ ਪੂਰੇ ਹੁੰਦੇ ਆ, ਠੀਕ ਹੈ ਜੀ। ਉਹ ਦਿਨ ਦਾ ਵੀਰ ਕੋਈ ਮੋਟੇ ਤੌਰ ਤੇ ਸਿੱਧਾ ਅੰਦਾਜ਼ਾ ਰੱਖ ਲੇ।
ਹਾਂਜੀ ਹਾਂਜੀ ਹਾਂਜੀ,
ਬਾਕੀ ਵੈੜ ਆਪਾਂ ਇੱਧਰ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾ ਦਿੰਦੇ ਆ, ਇੱਕ ਰੰਗ ਆ ਬਿਲਕੁਲ,
ਮਤਲਬ 12 ਕੁ ਦਿਨਾਂ ਚ ਮਹੀਨਾ ਗਿਆ, 17-18 ਦਿਨ ਦਾ ਜਿਹੜਾ ਸਮਾਂ ਮਾ ਉਹ ਹੀ ਲੈਂਦੀ ਆ।
ਠੀਕ ਹੈ ਜੀ।
ਹਾਂਜੀ, 17-18 ਦੀ ਬਹੁਤ ਵੱਡਾ ਕੱਦ ਕਾਠ ਆ,
ਇਹ ਕੱਚੀ 18 17 ਦਿਨ। ਵੱਛੀ ਦੋਸਤੋ ਇੱਕ ਤੁਹਾਨੂੰ ਆਪਾਂ ਤੀਜੇ ਨੰਬਰ ਤੇ ਦਿਖਾਈ ਹੈ ਬਲੈਕ ਰੰਗ ਦੇ ਵਿੱਚ, ਉਹਦੇ ਬਿਲਕੁਲ ਬਰਾਬਰੀ ਕੱਦ ਕਾਠ ਹੈ ਇਸ ਵੈੜ ਦਾ।
ਓਡਾ ਹੀ ਕੱਦ ਕਾਠ ਆ ਜੀ।
ਤੇ ਸੂਆ ਆਪਦੀ ਸਮਝਣਾ ਮੇਰਾ ਭਰਾ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ ਜੀ।
ਨਹੀਂ ਹੈ ਹੀ ਇਹਦੀ ਗਰੰਟਡ ਤੇ ਜੇ ਆ। ਤੇ ਐ ਸੰਧੂ ਸਾਹਿਬ ਇਹ ਨਹੀਂ ਵੀ ਮਤਲਬ ਇਹ ਕੋਈ ਕਰਮਾਂ ਵਾਲੀ ਵੀ ਇਹ ਲੱਤਾਂ ਮਾਰੂਗੀ ਐ ਕੋਈ ਥੱਲੇ ਪੈ ਜੇ, ਇਹ ਨਹੀਂ, ਠੰਡੀ ਆ।
ਤੀਜੇ ਆ ਜੀ। ਹਾਂ, ਲਓ ਵੀ ਭਰਾਵੋ ਕਰੋ ਜਾ ਕੇ, ਠੀਕ ਹੈ ਜੀ।
ਹਾਂਜੀ,
ਸੋ ਆਲ ਰਾਊਂਡ ਤੋਂ ਦੇਖ ਲਓ, ਹਜੇ ਕੋਈ 18 20 ਦਿਨ ਐਸਟੀਮੇਟ ਰੱਖਿਓ ਵੀ 18 20 ਦਿਨ ਆਈਡੀਏ ਦੇ ਅਕੋਰਡਿੰਗ ਹਜੇ ਲੈਂਦੀ ਆ।
ਸਮਾਂ ਰਹਿੰਦਾ ਜੀ।
ਲੋਹੜੀ ਵਾਲੇ ਦਿਨ ਦਿਨ ਪੂਰੇ ਅੱਜ ਦੇ ਕਰਮਾਂ ਵਾਲੀ ਦੇ, ਠੀਕ ਹੈ ਜੀ।
ਹਾਂਜੀ, ਅੱਜ 12 ਕੁ ਦਿਨ ਗਿਆ ਮਹੀਨਾ ਜੀ।
ਤੇ ਬਾਕੀ ਲਾਹੇ ਬਣਾਏ ਪਈ ਆ, ਤੁਸੀਂ ਵੇਖ ਸਕਦੇ ਜੇ ਵੀ ਲਾਉਣਾ ਲੂਣਾ ਜਿਹੜਾ ਹੌਲੀ ਹੌਲੀ ਨੇ ਸਟਾਰਟ ਕਰ ਦਿੱਤਾ।
ਹਾਂਜੀ।
ਆਹ ਥਣ ਥੁਣ ਬਿਲਕੁਲ ਲੱਗ ਗਿਆ, ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਤਿੱਪਣ ਵੀਰ ਚਾਰੇ ਪਾਸ ਆ।
ਇੱਕ ਇੱਕ ਚਾਰੇ ਪਾਸ ਜੀ, ਚਾਰੇ ਇੱਕੋ ਜੀ ਗੂੰਦ ਲਿਖੂ ਚੌਂਸਣਾ ਦੇ ਵਿੱਚ।
ਠੀਕ ਹੈ ਵੀਰ ਜੀ।
ਹਾਂਜੀ।
ਲਓ ਦੋਸਤੋ, ਤਿੱਪਣ ਚਾਰੇ ਥਣ ਪਾਸ ਆ। ਬਾਕੀ ਮੇਰਾ ਵੀਰ ਆਪਣੀ ਤਸੱਲੀ ਕਰ ਲਿਓ। ਇੱਕ ਵਾਰੀ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਿੰਦੇ ਆਪਾਂ ਤੇ ਮੁੱਲ ਡਿਮਾਂਡ ਪੁੱਛ ਲਾਂਗੇ ਵੀਰ ਸੁਖਦੇਵ ਤੋਂ, ਜਿੰਨੇ ਕੁ ਦੀ ਇਹ ਤੁਹਾਨੂੰ ਅੱਜ ਦੇ ਦੇਣੀ ਆ। ਚਲੋ।
ਸੰਧੂ ਸਾਹਿਬ, ਹਾਈਟ ਦਾ ਤੁਸੀਂ ਹਿਸਾਬ ਲਾਓ ਕਿੰਨੀ ਵੱਡੀ ਹਾਈਟ ਹੈ, ਮੋਢੇ ਤੇ ਕਰਮਾਲੀ ਆਉਂਦੀ ਹੈਗੀ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਵਹਿੜਾਂ ਜਿਹੜੀਆਂ ਆਪਾਂ ਤੀਜੇ ਚੌਥੇ ਨੰਬਰ ਤੇ ਦਿਖਾਈਆਂ, ਦੋਵੇਂ ਵੱਡੀਆਂ ਨੇ, ਕਾਲੇ ਸੱਪ ਵਰਗੇ ਰੰਗ ਆ ਦੋਸਤੋ, ਦੋਵੇਂ ਵੱਡੀਆਂ ਵਹਿੜਾਂ ਨੇ, ਠੀਕ ਆ।
ਦੋਵੇਂ ਵੱਡੀਆਂ ਜੀ, ਦੋਵੇਂ ਵੱਡੀਆਂ, ਪੂਰੇ ਸੋਹਣਾ ਥਾਣ ਤੇ ਵੱਡੀ ਝੋਲੀ ਇਹਦੀ ਕੋਈ।
ਇਹਦਾ ਵੀਰ ਸੁਖਦੇਵ ਅੱਜ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਜੀ ਕੋਈ 20 ਦਿਨ ਦੀ ਕੱਚੀ ਆਏ, ਆਪਾਂ ਮੁੱਲ ਤੇ ਇਹਦਾ ਕਰਨਾ 46,000 ਤੇ 45 ਦੀ ਇਹ ਦੇ ਦੇਣੀ ਹੈ।
45 ਦੀ।
ਹਾਂਜੀ, ਹੋਰ ਹਜ਼ਾਰ ਮਾਨ 44 ਦੀ ਦੇ ਦਈਏ।
ਠੀਕ ਹੈ ਜੀ। ਜਾਂ ਛੋੜ ਛੱਪੇ ਕਰਕੇ ਖੁੱਲੇ।
ਆ 44,000 ਦੀ ਆਪਾਂ ਜਿਹੜੀ ਦੇ ਦਈਏ।
ਲਓ ਜੀ, 44,000 ਦੀ ਦੋਸਤੋ ਇਹ ਵਹਿੜ ਤੁਹਾਨੂੰ ਮਿਲ ਜੂਗੀ ਅੱਜ, ਠੀਕ ਹੈ ਜੀ। ਤੇ ਬਾਕੀ ਉਮੀਦ ਕਰਦੇ ਆ ਪਸ਼ੂ ਐਨੀਮਲ ਪਸੰਦ ਆਏ ਹੋਣਗੇ ਸਾਰੇ ਭਰਾਵਾਂ ਨੂੰ। ਕ੍ਰੋਸ ਜੇ ਅੰਗ ਨੇ, ਸਿਆਲ ਦਾ ਸਿਆਲ, ਆਉਣ ਵਾਲੇ ਸਮੇਂ ਗਰਮੀ ਦੇ ਵਿੱਚ ਵੀ ਵਾਧੇ ਬੰਦੀ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਵੱਛੀਆਂ ਚੰਗੀਆਂ ਨੇ, ਵਹਿੜਾਂ ਚੰਗੀਆਂ ਨੇ।
ਦੀ ਹੁੰਦੀ ਨਾ ਪਸ਼ਮ ਉੱਤੋਂ ਖਰਗੋਸ਼ ਦੀ ਪਸ਼ਮ ਹੁੰਦੀ ਆ, ਇਸ ਤਰ੍ਹਾਂ ਦੀ ਪਸ਼ਮ ਇਹਨੂੰ ਜਿਹੜੀ ਇਸ ਤਰ੍ਹਾਂ ਦੀ ਲੱਗੀ ਆ ਵੀ ਬਹੁਤ ਹੀ ਜ਼ਿਆਦਾ ਕੂਲੀ ਤੇ ਥਾਣ ਕਿਸੇ ਚੀਜ਼ ਤੋਂ ਵੀ ਕਰਮਾਂ ਵਾਲੀ ਜਿਹੜੀ ਆ ਖੁੱਜੀ ਨੀ ਗੀ।
ਹਾਂਜੀ, ਮੈਂ ਨਾ ਵੀ ਕਿਸੇ ਪਾਸੇ ਨੂੰ ਖੁੰਝੇਗੀ।
ਹਾਂਜੀ
ਇਧਰੋਂ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਦਿਖਾ ਦਿੰਦੇ ਆ। ਲੰਮਾ ਥਣ ਆ, ਹਵਾਨਾ ਚੱਡਾ ਪੂਰਾ ਜਿਹੜਾ ਦੋਸਤੋ ਤਿਆਰੀ ਕਰੀ ਖੜੀ ਹੈ ਕਰਮ ਵਾਲੀ, ਠੀਕ ਹੈ ਜੀ।
ਹਾਂਜੀ
ਕੋਈ 2 ਦਿਨ, ਕੋਈ 3 ਦਿਨ ਅੰਦਰ ਅੰਦਰ ਸੂ ਪਊਗੀ, ਜੇਕਰ ਸਫ਼ਰ ਦੇ ਵਿੱਚ ਵੀ ਜਾਂਦੇ ਆ ਸੂ ਸਕਦਾ ਪਸ਼ੂ।
ਹਾਂਜੀ। ਔਰ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ।
ਥੱਲਿਓ ਬਣੀ ਥਣੀ ਬੜੀ ਆ।
ਹਾਂਜੀ ਹਾਂਜੀ
ਲੈ ਵੀ ਵੀਰ ਸੁਖਦੇਵ, ਐਨੀਮਲ ਚੰਗੇ ਆ, ਹਰ ਵਾਰ ਵੈਸੇ ਚੰਗੇ ਐਨੀਮਲ ਹੁੰਦੇ ਆ ਭਾਅ ਫੜ ਤੇ ਅਕੋਰਡਿੰਗ। ਅੱਜ ਵੀ ਪਸ਼ੂ ਚਲੋ ਤੁਹਾਡੇ ਕੋਲ ਸਾਫ ਸੁਥਰੇ ਆ।
ਹਾਂਜੀ।
ਤੇ ਇੱਕ ਆਪਣੇ ਨੰਬਰ ਕਰ ਦਈਏ ਸਾਂਝੇ ਵੀਰ।
ਨੰਬਰ 9779829203, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਚਾਰ ਨਗ ਤੁਹਾਨੂੰ ਦਿਖਾਉਣੇ ਸੀ। ਉਮੀਦ ਕਰਦੇ ਐਨੀਮਲ ਚੰਗੇ ਲੱਗੇ ਹੋਣਗੇ। ਬਾਕੀ ਆਪਣਾ ਫਰਜ਼ ਸਮਝ ਕੇ ਵੱਧ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ, ਤਾਂ ਜੋ ਕਿ ਨਵੇਂ ਫਾਰਮਰ ਭਰਾਵਾਂ ਤੇ ਬਿਲਕੁਲ ਕੋਲ ਪਹੁੰਚ ਸਕੇ ਵੀਡੀਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।